ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਅਸੀਂ ਤੁਸੀਂ ਸਾਰਿਆਂ ਨੇ ਸੁਣਿਆ ਹੈ ਕਿ ਮਹਾਰਾਜ ਜੀ ਆਪਣੇ ਘਰ ਸੁਲਤਾਨਪੁਰ ਲੋਧੀ ਤੋਂ ਜਿਵੇਂ ਭੈਣ ਨਾਨਕੀ ਜੀ ਆਏ ਔਰ ਭਾਈ ਲਾਲੋ ਜੀ ਆਏ ਸੈਦਪੁਰ ਤੋਂ, ਭਾਈ ਮਨਸੁਖ ਜੀ ਉਹ ਵੀ ਆਏ, ਭਾਈ ਭਗੀਰਥ ਜੀ ਵੀ ਆਏ। ਸੋ ਮਹਾਰਾਜ ਜੀ ਆਪਣੇ ਘਰ ਵਿੱਚ ਤਲਵੰਡੀ ਪਿੰਡ ਵਿਖੇ ਪਹੁੰਚੇ ਹਨ। ਮਹਾਰਾਜ ਜੀਆਂ ਦੇ ਸਤਿਕਾਰਯੋਗ ਮਾਤਾ ਜੀ, ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਦੀਆਂ ਅੱਖਾਂ ਤੇ ਸਾਰੀ ਜ਼ਿੰਦਗੀ ਭਰਮ ਦਾ ਪੜਦਾ ਪਿਆ ਰਿਹਾ, ਅੱਜ ਉਹ ਭਰਮ ਦਾ ਪੜਦਾ ਸਤਿਗੁਰੂ ਮਹਾਰਾਜ ਜੀ ਕੱਟਣ ਲੱਗੇ ਹਨ। ਅੱਜ ਪਿਤਾ ਜੀ ਨੇ ਬਹੁਤ ਪਿਆਰ ਸਤਿਕਾਰ ਸਹਿਤ ਆਪਣੇ ਪੁੱਤਰ ਨੂੰ ਗੁਰੂ ਸਮਝ ਕੇ, ਇੱਕ ਸਾਧੂ ਮਹਾਂਪੁਰਖ ਰੱਬ ਦੀ ਜੋਤ ਸਮਝ ਕੇ ਬੇਨਤੀਆਂ ਕੀਤੀਆਂ ਹਨ। ਪਹਿਲਾਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਕਲਿਆਣ ਰਾਏ ਮਹਿਤਾ ਜੀ ਆਪਣਾ ਸਾਰਾ ਧਨ ਦੌਲਤ ਲੁਟਾ ਦੇਣ ਵਾਲਾ ਹੀ ਸਮਝਦੇ ਸੀ, ਨਿਖੱਟੂ ਸਮਝਦੇ ਸੀ। ਪਰ ਅੱਜ ਮਨ ਵਿੱਚ ਪ੍ਰਤੀਤ ਤੇ ਭਾਵਨਾ ਬਣੀ ਹੈ ਕਿ ਮੇਰਾ ਪੁੱਤਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਸੋ ਬੇਨਤੀਆਂ ਕਰ ਰਹੇ ਹਨ ਕਿ ਸੁੱਤਿਆ ਹੋਇਆ ਮਨ ਕਿਵੇਂ ਜਾਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਪਿਤਾ ਕਲਿਆਣ ਰਾਏ ਮਹਿਤਾ ਜੀ ਨੂੰ ਇਹ ਸੁਮੱਤ ਸੋਝੀ ਦ੍ਰਿੜ ਕਰਵਾ ਰਹੇ ਹਨ। ਇੱਥੋਂ ਤੱਕ ਇਤਿਹਾਸ ਕੱਲ ਆਪ ਜੀ ਨੇ ਸੁਣਿਆ ਸੀ। ਆਓ ਅੱਜ ਅੱਗੇ ਸਰਵਣ ਕਰਾਂਗੇ। ਸਭ ਤੋਂ ਪਹਿਲਾਂ ਪੰਜ ਵਾਰ ਸਤਨਾਮ ਵਾਹਿਗੁਰੂ ਜਪੋ। ਸਤਨਾਮ ਵਾਹਿਗੁਰੂ ਜਪਣਾ ਚਾਹੀਦਾ ਹੈ, ਇਹ ਗੁਰੂ ਮਹਾਰਾਜ ਜੀਆਂ ਦਾ ਹੁਕਮ ਹੈ। ਸਤਨਾਮ ਵਾਹਿਗੁਰੂ ਜਪਣ ਦੇ ਨਾਲ ਰਸਨਾ ਪਵਿੱਤਰ ਹੁੰਦੀ ਹੈ, ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲੱਗਦੀ ਹੈ। ਆਓ ਜਪੋ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਸਰਵਣ ਕਰੀਏ। ਅੱਜ ਆਸੇ-ਪਾਸੇ ਆਲੇ ਦੁਆਲੇ ਤੋਂ ਧੰਨ ਨਿਰੰਕਾਰ ਧੰਨ ਨਿਰੰਕਾਰ ਦੀਆਂ ਸੂਰਜ ਕਿਰਨਾਂ ਦਾ ਮੀਂਹ ਵਸ ਰਿਹਾ ਹੈ। ਵਣ ਤ੍ਰਿਣ ਸਭ ਤੋਂ ਧੰਨ ਨਿਰੰਕਾਰ ਧੰਨ ਨਿਰੰਕਾਰ ਨਿਕਲ ਰਿਹਾ ਹੈ। ਲੱਗ ਪਿਆ ਹੁਣ ਲੋਧਾ ਕਾਲੂ ਨੂੰ ਧੰਨ ਨਿਰੰਕਾਰ ਦਾ, ਲੱਗ ਗਈ ਛੋਤ ਇਸ ਮਹਾਰਸ ਦੀ ਤੇ ਜਪਣ ਲੱਗ ਪਿਆ ਕਲਿਆਣ ਰਾਏ ਮਹਿਤਾ, ਧੰਨ ਨਿਰੰਕਾਰ ਧੰਨ ਨਿਰੰਕਾਰ। ਹਾਂਜੀ, ਬਾਬਾ ਕਾਲੂ ਨਾਮ ਜਪ ਰਿਹਾ ਹੈ। ਅੱਜ ਉਸ ਨਾਨਕ, ਉਸ ਬਾਲਕੇ ਨਾਨਕ ਤੋਂ ਗਿਆਨ ਲੈ ਕੇ ਰੋਸ਼ਨ ਹੋ ਗਿਆ ਹੈ, ਜਿਸ ਨਾਨਕ ਨਿਰਵਾਣ ਨੂੰ ਸਾਰੀ ਉਮਰ ਆਪਣੇ ਹਨੇਰੇ ਵਿੱਚ ਪਾਉਣ ਦਾ ਯਤਨ ਕਰਦਾ ਰਿਹਾ ਹੈ, ਕਿਉਂਕਿ ਸਾਰੀ ਜ਼ਿੰਦਗੀ ਸਾਰੀ ਉਮਰ ਪਿਤਾ ਕਲਿਆਣ ਰਾਏ ਮਹਿਤਾ ਜੀ ਇਹੀ ਯਤਨ ਕਰਦੇ ਰਹੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਟੱਬਰ ਟੀਹਰ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਇੱਥੇ ਧੰਦੇ ਧੰਧਾਰ ਕਰਨ, ਖੇਤੀ ਪੱਤੀ ਕਰਨ ਕਰਾਉਣ। ਜਿਸ ਨਾਨਕ ਨੂੰ ਕੁੱਲ ਦਾ ਨਮੂਜ ਗਵਾਉਣ ਵਾਲਾ, ਘਰ ਦਾ ਦਰਬ ਲੁਟਾ ਦੇਣ ਵਾਲਾ ਮਖੱਟੂ ਤੇ ਦੀਵਾਨਾ ਜਾਣਦਾ ਸੀ, ਉਹ ਨਾਨਕ ਦਾਤਾ ਸਾਈਂ ਰੂਪ ਹੋ ਦਿਸਿਆ ਹੈ। ਜਿਸ ਨਾਨਕ ਦੀਆਂ ਕੋਮਲ ਗੱਲ੍ਹਾਂ ਉੱਤੇ ਵੀਹ ਰੁਪਈਆਂ ਬਦਲੇ ਨੀਲੇ ਕਮਲ ਦੀ ਮੂਰਤ ਵਾਹੀ ਸੀ, ਅੱਜ ਉਹ ਨਾਨਕ ਅਰਸ਼ ਕੁਰਸ਼ ਦਾ ਮਾਲਕ ਨਜ਼ਰੀ ਆਇਆ ਹੈ ਤੇ ਸਾਰੀ ਮਾਇਆ ਉਸ ਦੇ ਚਰਨਾਂ ਵਿੱਚ ਰੁਲਦੀ ਨਜ਼ਰ ਪਈ ਹੈ। ਹਾਏ ਜਗਤ, ਸ਼ੋਕ ਹੈ ਕਿ ਤੂੰ ਕਿਸੇ ਵੇਲੇ ਕਦੇ ਵੇਲੇ ਸਿਰ ਪਛਾਣ ਨਹੀਂ ਕੀਤੀ। ਜਿਨ੍ਹਾਂ ਦੇ ਤੂੰ ਆਪਣੇ ਅਗਿਆਨ ਵਿੱਚ ਸਿਰ ਤਨ ਤੋਂ ਜੁਦਾ ਕੀਤੇ, ਉਹਨਾਂ ਲਈ ਹੀ ਫੇਰ ਤੂੰ ਯਾਦਗਾਰਾਂ ਤੇ ਮੰਦਰ ਬਣਾਏ। ਵੀ ਜਿਹੜੇ ਰੱਬ ਦੇ ਪਿਆਰਿਆਂ ਨੂੰ ਸਮੇਂ ਅਨੁਸਾਰ ਕਸ਼ਟ ਤਸੀਹੇ ਦੇ ਕੇ ਉਹਨਾਂ ਦੇ ਸੀਸ ਸਿਰ ਕਲਮ ਕਰ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਬਾਅਦ ਵਿੱਚ ਦੁਨੀਆ ਦੇ ਲੋਕਾਂ ਨੇ ਉਹਨਾਂ ਦੀਆਂ ਯਾਦਗਾਰਾਂ ਬਣਾਈਆਂ ਨੇ। ਅਨੇਕਾਂ ਵਾਰ ਤੂੰ ਭੁੱਲ ਕੀਤੀ, ਅਨੇਕਾਂ ਵਾਰ ਸਿੱਖੀ, ਪਰ ਤੈਨੂੰ ਸਿੱਖਣ ਵਿੱਢ ਕਦੇ ਨਾ ਆਈ। ਸਦਾ ਮਹਾਂਪੁਰਖਾਂ ਤੇ ਉੱਚੇ ਮਨਾਂ ਨੂੰ ਤੂੰ ਸਤਾਇਆ ਤੇ ਅੱਜ ਤੱਕ ਕਦੇ ਵੀ ਤੂੰ ਪਹਿਲੋਂ ਸੋਝੀ ਨਹੀਂ ਕੀਤੀ, ਕਦੇ ਵੇਲੇ ਸਿਰ ਤੂੰ ਕਦਰ ਨਹੀਂ ਕੀਤੀ, ਜੋਗਾਂ ਦੀ ਜਾਣ ਜੋਗਾਂ ਦੀ ਕਦਰ ਨਹੀਂ ਪਾਈ ਤੈਂ। ਹਾਂਜੀ, ਉਹ ਗੁਰੂ ਨਾਨਕ ਨੂੰ ਕੁੱਲ ਡੋਬੂ ਪੁੱਤਰ ਜਾਣਨ ਵਾਲਾ ਬਾਬਾ ਕਾਲੂ ਅੱਜ ਕਹਿੰਦਾ ਹੈ, ਇਹ ਤਾਂ ਕਲਯੁਗ ਨੂੰ ਤਾਰਨ ਲਈ ਗੁਰੂ ਹੋ ਕੇ ਆਇਆ ਹੈ। ਬਾਬੇ ਕਾਲੂ ਦੇ ਅੱਜ ਦੇ ਮਹਾਂਵਾਕ ਨੂੰ ਭਾਈ ਗੁਰਦਾਸ ਆਪਣੇ ਸਮੇਂ ਵਿੱਚ ਦੁਹਰਾਉਂਦੇ ਅਤੇ ਗਾਉਂਦੇ ਹਨ। ਜਿਵੇਂ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਸੀ, ਕੀ ਕਿਹਾ ਸੀ? ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਦੇਵ ਜੀ ਆਏ ਹਨ। ਹੁਣ ਦੇਖੋ ਬਿਰਦ ਗੁਰੂ ਨਾਨਕ ਦੇਵ ਜੀ ਦਾ, ਜਿਸ ਪਿਓ ਨੇ ਸਦਾ ਔਖਾ ਕੀਤਾ, ਜਿਸ ਨੇ ਚਪੇੜਾਂ ਮਾਰ ਮਾਰ ਗੱਲ੍ਹਾਂ ਤੇ ਨੀਲ ਪਾਏ, ਮੁੜ ਮੁੜ ਉਸੇ ਪਿਓ ਨੂੰ ਮਿਲਣ ਆਉਂਦੇ ਹਨ, ਅਦਬ ਕਰਦੇ ਨੇ, ਬੋਲ ਕਬੋਲ ਝੱਲਦੇ ਆ, ਫੇਰ ਝੁਕਦੇ ਆ। ਜਦੋਂ ਹੀ ਕਿ ਵੇਲਾ ਸਮਾਂ ਆਇਆ, ਮੌਕਾ ਤੀਰ ਸੋਧਣ ਦਾ ਲੱਝਾ, ਉਸ ਪਿਓ ਦੇ ਕਲੇਜੇ ਵਿੱਚ ਐਸਾ ਬਚਨਾਂ ਦਾ ਸੱਚਾ ਬਾਣ ਸੰਨ੍ਹ ਕੇ ਮਾਰਦੇ ਆ ਤੇ ਮਾਇਆ ਦੇ ਪਰਦੇ ਬਿੰਨ੍ਹ ਕੇ ਤੇ ਭਰਮ ਦੇ ਛੌੜ ਕੱਟ ਕੇ ਸਾਈਂ ਦੇ ਪਿਆਰ ਵਿੱਚ ਪਾ ਦਿੰਦੇ ਨੇ ਤੇ ਜੀ ਦਾਨ ਦਿੰਦੇ ਆ। ਇਧਰੋਂ ਨਜ਼ਰ ਚਾ ਕੇ ਜਗਤ ਦੇ ਨਾਥਾਂ ਨੇ ਆਪਣੀ ਮਾਂ ਵੱਲ ਡਿੱਠਾ। ਉਹਨਾਂ ਦੇ ਨੈਣ ਬੰਦ ਸਨ, ਚਿਹਰੇ ਤੇ ਇੱਕ ਆਭਾ ਛਾ ਰਹੀ ਸੀ। ਅੰਤਰ ਦੀ ਗਤੀ ਤਾਂ ਵਾਹਿਗੁਰੂ ਜਾਣੇ, ਪਰ ਚਿਹਰਾ ਅਡੋਲ ਟਿਕ ਰਿਹਾ ਸੀ। ਜਗਤ ਆਧਾਰ ਸਤਿਗੁਰੂ ਜੀ ਨੇ ਹੁਣ ਮਾਂ ਵੱਲ ਉਸੇ ਨਿਗਾਹ ਨਾਲ, ਜਿਸ ਨਿਗਾਹ ਦੀ ਜਾਚਨਾ ਕਰਦਿਆਂ ਭਾਈ ਨੰਦ ਲਾਲ ਨੇ ਲਿਖਿਆ ਹੈ, ਯਕ ਨਿਗਾਹੇ ਜਾਂ ਫਜ਼ਾਇਸ਼ ਵਸ ਬਵਦ ਦਰਕਾਰੇ ਮਾਂ। ਮਤਲਬ ਸਤਿਗੁਰ ਦੀ ਇੱਕ ਜਿੰਦ ਪਾਉਣ ਲਈ ਪਾਉਣ ਵਾਲੀ ਨਿਗਾਹ ਹੀ ਸਾਡੇ ਸਿੱਖਾਂ ਲਈ ਤਾਂ ਕਾਫੀ ਹੈ। ਮਹਾਰਾਜ ਜੀਆਂ ਨੇ ਆਪਣੇ ਸਤਿਕਾਰਯੋਗ ਮਾਤਾ ਵੱਲ ਤੱਕਿਆ, ਉਹਨਾਂ ਨੈਣ ਖੋਲ੍ਹੇ ਤੇ ਬਾਵਲੇ ਹੋ ਚਰਨਾਂ ਵੱਲ ਢੱਠੇ। ਮਾਤਾ ਜੀ, ਜਿਵੇਂ ਕੋਈ ਬੌਲਾ ਬੰਦਾ ਭੱਜਦਾ ਕਿਸੇ ਪਾਸੇ ਨੂੰ, ਇਉਂ ਮਾਤਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਵੱਲ ਨੂੰ ਦੌੜੀ। ਪਰ ਗੁਰੂ ਨਾਨਕ ਨੇ ਬਾਹਾਂ ਤੇ ਬੋਚ ਕੇ ਉੱਚੀ ਕਿਹਾ, ਧੰਨ ਨਿਰੰਕਾਰ, ਧੰਨ ਨਿਰੰਕਾਰ। ਤੇ ਮਾਤਾ ਦੇ ਲੂੰ ਲੂੰ ਤੋਂ ਛਿੜ ਪਈ ਝੁਣਕਾਰ ਧੰਨ ਨਿਰੰਕਾਰ ਦੀ। ਹਾਂ, ਨਿਰੰਕਾਰ ਸਾਰੇ ਵਸਦਾ ਰਸਦਾ ਹੋ ਭਾਸਿਆ। ਖੁੱਲ੍ਹ ਗਈ ਮੋਹ ਦੀ ਨੀਂਦ ਅੰਮਾਂ ਦੀ ਵੀ, ਮੋਹ ਮਮਤਾ ਮਿਟ ਗਈ, ਪ੍ਰੇਮ ਤੇ ਸ਼ਰਧਾ ਨੇ ਥਾਂ ਮੱਲੀ ਤੇ ਸਾਰੇ ਲੂਆਂ ਨੇ ਜੀਭ ਬਣ ਕੇ ਆਖਿਆ, ਸ਼ੁਕਰ ਸ਼ੁਕਰ ਵੇ ਧਰਤ ਅਰਸ਼ ਦਿਆ ਮਾਲਕਾ, ਇਹ ਝਲਕਾ ਪਹਿਲੇ ਦਿਨ ਹੀ ਕਿਉਂ ਨਾ ਦਿਸਿਆ? ਮੈਂ ਭੁੱਲੀ ਰਹੀ ਪੁੱਤਰ ਪ੍ਰੇਮ ਵਿੱਚ ਤੇ ਤੂੰ ਸੈਂ ਆਪ ਧੁਰੋਂ ਆਪ ਧੁਰੋਂ ਆਇਆ ਹੋਇਆ। ਹਾਂ ਮਾਈ, ਪਰਮ ਪਵਿੱਤਰ ਮਾਈ, ਉਹ ਦਾਤਾ ਤਾਂ ਝਲਕੇ ਮਾਰਦਾ ਰਿਹਾ, ਸ਼ਬਦ ਉਚਾਰਦਾ ਰਿਹਾ, ਪਾਂਧੇ ਮੁੱਲਾਂ ਪੰਡਤ ਵੈਦ ਨੂੰ ਤੁਹਾਡੇ ਸਾਹਮਣੇ ਰਸਤੇ ਪਾਉਂਦਾ ਰਿਹਾ। ਪੈ ਗਈ ਸੀ ਤਦੋਂ ਰਸਤੇ ਭੈਣ ਤੇ ਬੁਲਾਰ, ਪਰ ਨਹੀਂ ਸੀ ਸੋਝੀ ਪੈਂਦੀ ਤੁਹਾਨੂੰ ਦੋਹਾਂ ਨੂੰ, ਮੋਹ ਮਾਇਆ ਦੇ ਦਾਅਵੇਦਾਰਾਂ ਨੂੰ।
ਇਹ ਦਾਤ ਨਿਰਦਾਵੇ ਰਹਿਣ ਵਾਲੇ ਭਿਖਾਰੀਆਂ ਨੂੰ ਮਿਲਦੀ ਹੈ, ਜਿਹੜੇ ਦਾਅਵਾ ਨਹੀਂ ਬੰਨ੍ਹਦੇ ਉਹਨਾਂ ਨੂੰ ਮਿਲਦੀ ਹੈ। ਦਾਤਿਆਂ ਨੂੰ ਦਾਤ ਕੌਣ ਦਿੰਦਾ ਤੇ ਕਿਵੇਂ ਦਿੰਦਾ ਹੈ? ਪਰ ਹਾਂ, ਇਹ ਵੀ ਗੁਰੂ ਨਾਨਕ ਦਾ ਬਿਰਦ ਹੈ ਕਿ ਜਿਸ ਨੇ ਮਾਇਆ ਮੋਹ ਦੇ ਪਟਲ ਵਿੱਚ ਉਮਰਾਂ ਵੱਧੇ ਰਹੇ ਮਾਤਾ ਪਿਤਾ ਨੂੰ ਤੇ ਸਦਾ ਘਰ ਦੇ ਮੋਹ ਵਿੱਚ ਖਿੱਚਣ ਵਾਲੇ ਮਾਤਾ ਪਿਤਾ ਨੂੰ ਤਾਰਿਆ। ਸਤਿਗੁਰੂ ਜੀ ਨੇ ਮਾਤਾ ਤੇ ਪਿਤਾ ਦੋਨਾਂ ਨੂੰ ਤਾਰ ਦਿੱਤਾ, ਨਾਮ ਸ਼ਬਦ ਦੇ ਕੇ ਨਾਮ ਸ਼ਬਦ ਨਾਲ ਜੋੜ ਦਿੱਤਾ। ਜਿਹੜੀ ਮਨ ਦੇ ਅੰਦਰ ਮਮਤਾ ਮੋਹ ਸੀ, ਉਹ ਮਾਇਆ ਦਾ ਜਿਹੜਾ ਲੇਪਾ ਪਿਆ ਹੋਇਆ ਸੀ ਉਹ ਕੱਟ ਦਿੱਤਾ। ਇਹ ਸੁਭਾਗ ਘੜੀ ਤੇ ਭਾਗਾਂ ਭਰਿਆ ਦਿਨ ਬੀਤ ਚੁੱਕਾ ਹੈ। ਸ੍ਰੀ ਗੁਰੂ ਜੀ ਅਜੇ ਤਲਵੰਡੀ ਹੀ ਹਨ, ਮਾਤਾ ਪਿਤਾ ਦੇ ਘਰ ਹੀ ਹਨ ਤੇ ਇਲਾਹੀ ਰੰਗ ਲੱਗ ਰਹੇ ਸਨ ਕਿ ਇੱਕ ਦਿਨ ਸ੍ਰੀ ਗੁਰੂ ਜੀ ਬਾਹਰੋਂ ਆਏ। ਕੀ ਦੇਖਦੇ ਹਨ ਕਿ ਬੜੇ ਪਕਵਾਨ ਪੱਕ ਰਹੇ ਨੇ। ਇੱਕ ਪਾਸੇ ਪੰਡਤ ਬੈਠਾ ਕੁਛ ਉਚਾਰ ਰਿਹਾ ਹੈ ਤੇ ਬਾਹਰ ਭੀੜ ਖਾਣ ਵਾਲਿਆਂ ਦੀ ਇਕੱਠੀ ਹੋ ਰਹੀ ਹੈ। ਸ੍ਰੀ ਗੁਰੂ ਜੀ ਪਿਤਾ ਜੀ ਪਾਸ ਬੈਠ ਕੇ ਕਾਰਨ ਪੁੱਛਣ ਲੱਗੇ ਤਾਂ ਕਾਲੂ ਜੀ ਨੇ ਆਖਿਆ, ਅੱਜ ਵੱਡਿਆਂ ਦਾ ਸ਼ਰਾਧ ਹੈ ਤੇ ਪਿੱਤਰਾਂ ਦੇ ਨਿਸਤਾਰੇ ਵਾਸਤੇ ਬ੍ਰਹਮ ਭੋਜ ਕਰ ਰਹੇ ਹਾਂ। ਸੁਣ ਕੇ ਸ੍ਰੀ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਜਿਹੜੇ ਪਿੱਤਰ ਅਵਿਗਤ ਹੋਣ ਉਹਨਾਂ ਦੀ ਸਦਗਤੀ ਲਈ ਤਾਂ ਕੁਛ ਸੋਚ ਹੋਵੇ, ਪਰ ਜਦ ਪਿੱਤਰ ਸਦਗਤੀ ਨੂੰ ਪ੍ਰਾਪਤ ਹੋ ਚੁੱਕੇ ਹੋਣ ਤਦ ਫੇਰ ਸੋਚ ਦਾ ਕਿਹੜਾ ਥਾਂ ਹੈ? ਵੀ ਜਿਹੜੇ ਤਾਂ ਅਜੇ ਸਦਗਤੀ ਜਿਨ੍ਹਾਂ ਦੀ ਨਹੀਂ ਹੋਈ ਉਹਨਾਂ ਲਈ ਤਾਂ ਯਤਨ ਕਰਨੇ ਚਾਹੀਦੇ ਆ, ਜਿਨ੍ਹਾਂ ਦੀ ਪਹਿਲੋਂ ਹੀ ਸਦਗਤੀ ਹੋ ਚੁੱਕੀ ਆ ਉਹਨਾਂ ਲਈ ਸੋਚਾਂ ਕਿਉਂ ਸੋਚਣੀਆਂ? ਕਾਲੂ ਨੇ ਹੈਰਾਨ ਹੋ ਕੇ ਪੁੱਛਿਆ, ਸਾਡੇ ਪਿੱਤਰ ਸਦਗਤੀ ਨੂੰ ਪ੍ਰਾਪਤ ਹੋ ਚੁੱਕੇ ਐ ਅਰ ਤੁਹਾਨੂੰ ਠੀਕ ਪਤਾ ਹੈ? ਗੁਰੂ ਜੀ ਨੇ ਕਿਹਾ, ਹਾਂ ਠੀਕ ਪਤਾ ਹੈ। ਕਾਲੂ ਨੇ ਕਿਹਾ, ਮੈਨੂੰ ਦਿਖਾ ਸਕਦੇ ਹੋ? ਗੁਰੂ ਜੀ ਨੇ ਕਿਹਾ, ਜੇ ਕਰਤਾਰ ਨੂੰ ਭਾਵੇ ਤਾਂ ਦਿਖਾ ਸਕਦੇ ਹਾਂ। ਕਾਲੂ ਨੇ ਕਿਹਾ, ਫਿਰ ਦਿਖਾਓ ਨਾ। ਗੁਰੂ ਜੀ ਨੇ ਬਚਨ ਕਿਹਾ, ਅੱਖਾਂ ਮੀਟੋ, ਸਾਈਂ ਨਾਮ ਵਿੱਚ ਜੁੜ ਕੇ ਬੈਠੋ। ਕਾਲੂ ਜੀ ਹੁਣ ਨੇਤਰ ਬੰਦ ਕਰ ਸਿਮਰਨ ਵਿੱਚ ਲੱਗੇ ਹੋਏ ਬੈਠੇ ਨੇ। ਕੀ ਦੇਖਦੇ ਨੇ? ਇੱਕ ਪੁਤਲਾ ਅੰਧਕਾਰ ਵਿੱਚ ਹੈ ਔਰ ਉਸ ਵਿੱਚ ਘਬਰਾਹਟ ਹੈ ਤੇ ਹੂਲ ਦੀ ਆਵਾਜ਼ ਆ ਰਹੀ ਹੈ, ਹਾਏ ਹਾਏ ਹੋ ਰਹੀ ਹੈ। ਫਿਰ ਇਹ ਅੰਧਕਾਰ ਹਟ ਗਿਆ ਤੇ ਇੱਕ ਮੱਧਮ ਚਾਨਣਾ ਆ ਗਿਆ। ਫਿਰ ਇਹ ਚਾਨਣਾ ਵਧਣ ਲੱਗਿਆ, ਹਲਕਾ ਤੇ ਸੁਖਦਾਈ ਹੋ ਗਿਆ। ਫਿਰ ਚਾਨਣੇ ਦੇ ਰੰਗ ਬਦਲ ਗਏ, ਪਰ ਇਹ ਚਾਨਣਾ ਇੰਨਾ ਤਿੱਖਾ ਸੀ ਕਿ ਝੱਲਿਆ ਨਾ ਜਾਵੇ। ਇਸ ਵਿੱਚ ਇੱਕ ਨਾ ਚੁਭਣ ਵਾਲੀ ਦੋਧੀਆ ਭਾਅ ਸੀ ਸੀ ਬੜਾ ਤਿੱਖਾ ਪਰ ਚੁਭਦਾ ਨਹੀਂ ਸੀ। ਫਿਰ ਜਿਉਂ-ਜਿਉਂ ਚਾਨਣ ਵਧਿਆ ਤਿਉਂ-ਤਿਉਂ ਦੇ ਅੰਤਰੀਵ ਨੈਣਾਂ ਦੀ ਦੇਖਣ ਸ਼ਕਤੀ ਤੇ ਝੱਲਣ ਦੀ ਤਾਬ ਵੀ ਵੱਧਦੀ ਗਈ। ਅੰਤ ਉਹ ਇੱਕ ਮਹਾਨ ਰਸਦਾਇਕ ਚਾਨਣੇ ਵਿੱਚ ਅੱਪੜੇ, ਜਿੱਥੇ ਕਿ ਚਾਨਣੇ ਦਰ ਚਾਨਣੇ ਪਿਆਰੇ ਪਿਆਰੇ ਝਾਂਵਲੇ ਮਾਰ ਰਹੇ ਸਨ।
ਜਿਵੇਂ ਸਮੁੰਦਰ ਵਿੱਚ ਛੱਲਾਂ ਹੁੰਦੀਆਂ ਨੇ, ਔਰ ਐਸੇ ਸੋਹਣੇ ਸੂਖਮ ਤਰੰਗ ਵਿੱਚ ਲਸਾਂ ਦਿੰਦੇ ਸਨ ਕਿ ਕਾਲੂ ਜੀ ਨੇ ਕਦੇ ਸੁਪਨੇ 'ਚ ਨਹੀਂ ਸੀ ਤੱਕੇ। ਫੇਰ ਆਪਣੇ ਪਿਤਾ ਜੀ ਨਜ਼ਰ ਆਏ, ਜੋ ਅਚਰਜ ਤੋਂ ਅਚਰਜ ਤੇ ਸੂਖਮ ਜਿਹੇ ਰੰਗਾਂ ਦੇ ਲਿਬਾਸ ਵਿੱਚ ਸਨ। ਇੱਥੇ ਨਾ ਸਰੀਰ ਸਨ, ਨਾ ਸਰੀਰਾਂ ਦੇ ਕੱਜਣ ਦੇ ਸਮਾਨ, ਪਰ ਫੇਰ ਆਕਾਰ ਦਿਸਦੇ ਸਨ ਤੇ ਨਿਰਾਕਾਰੀ ਜਿਹੇ ਸਮਾਨ ਦੇ ਡਾਢੇ ਮਨੋਹਰ ਵਸਤਰਾਂ ਦੇ ਵਿੱਚੋਂ ਨਜ਼ਰ ਆ ਰਹੇ ਸਨ। ਵੀ ਜਦੋਂ ਦਰਸ਼ਨ ਕੀਤੇ ਵੇਖੇ ਤਾਂ ਉਹ ਜਿਹੜੇ ਪੁਤਲੇ ਸਨ, ਉਹਨਾਂ ਦੇ ਕੱਜਣ ਵਾਸਤੇ, ਢਕਣ ਵਾਸਤੇ ਕੱਪੜਾ ਵੀ ਕੋਈ ਨਹੀਂ ਸੀ, ਪਰ ਜਦੋਂ ਉਹਨਾਂ ਤੇ ਨਜ਼ਰ ਪੈਂਦੀ ਸੀ, ਵੇਖਦੇ ਸੀ, ਤਾਂ ਉਹ ਨੰਗੇ ਨਹੀਂ ਸੀ ਲੱਗਦੇ, ਨੰਗੇ ਪ੍ਰਤੀਤ ਨਹੀਂ ਸੀ ਹੁੰਦੇ। ਉਹ ਮਨੋਹਰ ਵਸਤਰਾਂ ਵਿੱਚ ਨਜ਼ਰ ਆ ਰਹੇ ਸਨ। ਉਹ ਕੱਪੜੇ ਸਾਡੇ ਕੱਪੜਿਆਂ ਵਰਗੇ ਨਹੀਂ ਸੀ, ਪਰ ਕੋਈ ਰੂਹਾਨੀ ਕੱਜਣ, ਕੱਜਣ ਕਹੀਏ ਢਕਣ ਵਾਲਾ ਕੱਪੜਾ, ਉਹ ਕੋਈ ਰੂਹਾਨੀ ਕੱਜਣ ਸੀ ਜੋ ਸਤਿਕਾਰ ਤੇ ਆਦਰ ਦੇ ਚਿੰਨ੍ਹ ਸਨ। ਜਿਵੇਂ ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆਉਂਦਾ ਹੈ, ਖੜ ਦਰਗਹਿ ਪਹਿਨਾਈਐ ਮੁਖ ਹਰ ਨਾਮ ਨਿਵਾਸ। ਸ੍ਰੀ ਕਾਲੂ ਜੀ ਨੇ ਪਿਤਾ ਜੀ ਨੂੰ ਚਾਨਣੇ ਵਿੱਚ ਤੇ ਸੁੰਦਰ ਕਬਾ ਵਿੱਚ ਡਿੱਠਾ। ਕਬਾ ਦਾ ਮਤਲਬ ਹੁੰਦਾ ਲਿਬਾਸ। ਫਿਰ ਬਾਬਾ ਜੀ ਉਸੇ ਤਰ੍ਹਾਂ ਤੱਕੇ, ਫਿਰ ਸਾਰੇ ਪਿੱਤਰ ਵੇਖੇ। ਕਾਲੂ ਜੀ ਨੇ ਪੁੱਛਿਆ, ਇਹ ਕਿਥਾਂ ਹੈ, ਵੀ ਇਹ ਕਿਹੜਾ ਥਾਂ ਹੈ? ਉਹਨਾਂ ਕਿਹਾ, ਮਹਾਪਵਿੱਤਰ ਸੁਖ ਦੀ ਅਵਸਥਾ ਹੈ। ਕਾਲੂ ਜੀ ਨੇ ਕਿਹਾ, ਤੁਸੀਂ ਇੱਥੇ ਕਿਵੇਂ ਆਏ ਹੋ? ਉਹਨਾਂ ਕਿਹਾ, ਜਦ ਦੇ ਤੇਰੇ ਘਰ ਜਗਤ ਦੇ ਸੁਆਮੀ ਪ੍ਰਗਟੇ ਹਨ, ਅਸੀਂ ਜਗ੍ਹਾ ਜਗ੍ਹਾ ਤੋਂ ਉੱਚੇ ਸੁੱਚੇ ਕਰਕੇ ਇੱਥੇ ਲਿਆਂਦੇ ਗਏ ਹਾਂ ਤੇ ਪਰਮ ਸੁਖੀ ਹਾਂ। ਪਰੰਤੂ ਸ਼ੋਕ ਹੈ, ਮਤਲਬ ਦੁੱਖ ਹੈ, ਤੁਸਾਂ ਤੇ ਤੁਸਾਂ ਤੇ ਦੁੱਖ ਹੈ ਕਿ ਮੋਹ ਮਾਇਆ ਹੇਠ ਤੁਸਾਂ ਉਸ ਨਿਰੰਜਣੀ ਜੋਤ ਦੀ ਸੋਝੀ ਨਾ ਪਾਈ। ਫਿਰ ਸ਼ੁਕਰ ਹੈ ਉਹਨਾਂ ਦਾ ਕਿ ਜਿੱਥੇ ਉਹਨਾਂ ਸਾਡਾ ਨਿਸਤਾਰਾ ਕੀਤਾ ਸੀ, ਤੁਹਾਡੇ ਸਾਰੇ ਸਲੂਕ ਨੂੰ ਭੁਲਾ ਕੇ ਤੁਹਾਨੂੰ ਸਿਮਰਨ ਦੀ ਦਾਤ ਦਿੱਤੀ। ਹੇ ਕਾਲੂ ਸੁਣ, ਸੁਤ ਕੋ ਸੁਤ ਨਾ ਜਾਨ ਬੜ ਭਾਗੀ, ਹਰ ਸੋ ਲਖੋ ਹੋ ਹੋ ਅਨੁਰਾਗੀ। ਆਪਦੇ ਪੁੱਤਰ ਨੂੰ ਕੱਲਾ ਪੁੱਤਰ ਨਾ ਸਮਝ, ਉਹ ਤਾਂ ਰੱਬ ਦਾ ਪਿਆਰਾ, ਰੱਬ ਆਪ ਹੈ। ਬਾਬਾ ਕਾਲੂ ਜੀ ਨੇ ਸਿਰ ਨਿਵਾਇਆ ਤੇ ਆਖਿਆ, ਸੱਚ ਹੈ, ਹਾਂ ਵੱਡ ਕਿਓ, ਵੱਡ ਕਿਓ ਦਾ ਮਤਲਬ ਵੱਡਿਓ, ਇਹ ਥਾਂ ਬੜਾ ਬੜੀ ਸੁਖਦਾਈ ਹੈ, ਮੈਨੂੰ ਵੀ ਇੱਥੇ ਹੀ ਰੱਖ ਲਓ, ਮੇਰਾ ਚਿੱਤ ਪਿੱਛੇ ਜਾਣ ਨੂੰ ਨਹੀਂ ਕਰਦਾ। ਉਹਨਾਂ ਕਿਹਾ, ਤੂੰ ਇੱਥੇ ਸੁਆਮੀ ਗੁਰੂ ਜੀ ਦੀ ਮਿਹਰ ਨਾਲ ਆਇਆ, ਤੇਰਾ ਸਮਾਂ ਅਜੇ ਉਸ ਜਗਤ ਵਿੱਚ ਬਾਕੀ ਹੈ ਜਿੱਥੇ ਰਾਤ ਹੈ, ਇਹ ਸਦਾ ਦਿਨ ਦਾ ਦੇਸ਼ ਹੈ।
ਜਿਵੇਂ ਮਲਾਰ ਰਾਗ ਵਿੱਚ ਬਚਨ ਆਉਂਦਾ ਹੈ, ਉਥੈ ਦੇਹੋ ਐਥੈ ਸਭ ਰਾਤ। ਇੱਥੇ ਤਾਂ ਹਨੇਰਾ ਹੀ ਹੈ ਜਗਤ ਦੇ ਉੱਤੇ, ਮੋਹ ਮਾਇਆ ਦਾ ਹਨੇਰਾ, ਅਗਿਆਨਤਾ ਦਾ ਹਨੇਰਾ। ਪਰ ਉੱਥੇ ਜਿੱਥੇ ਪਿਤਾ ਕਲਿਆਣ ਰਾਏ ਮਹਿਤਾ ਜੀ ਦੇ ਪਿੱਤਰ ਵਸ ਰਹੇ ਨੇ, ਉੱਥੇ ਕੀ ਹੈ? ਉੱਥੇ ਸਦਾ ਹੀ ਦਿਨ, ਸਦਾ ਹੀ ਦਿਨ ਹੈ। ਤੇਰਾ ਸਮਾਂ ਅਜੇ ਉਸ ਜਗਤ ਵਿੱਚ ਬਾਕੀ ਹੈ ਜਿੱਥੇ ਰਾਤ ਹੈ। ਇਹ ਸਦਾ ਦਿਨ ਦਾ ਦੇਸ਼ ਹੈ। ਇੱਥੇ ਆਉਣ ਦਾ ਵੇਲਾ ਤੁਸਾਂ ਦਾ ਆਵੇਗਾ। ਪਿੱਤਰ ਕਹਿੰਦੇ ਹਨ ਪਿਤਾ ਕਲਿਆਣ ਰਾਏ ਮਹਿਤਾ ਜੀ ਨੂੰ ਵੀ ਇੱਥੇ ਆਉਣ ਦਾ ਤੁਸਾਂ ਦਾ ਵੇਲਾ ਆਵੇਗਾ, ਤੂੰ ਜ਼ਰੂਰ ਜੇ ਜਗਤ ਦੇ ਨਾਥ ਨਾਲ ਪਿਆਰ ਕਰੇਗਾ ਤਾਂ ਸਮਾਂ ਆਵੇਗਾ। ਗੁਰੂ ਨਾਨਕ ਦੇਵ ਜੀ ਨੇ ਪਿਤਾ ਨੂੰ ਜਗਾ ਲਿਆ, ਜਿਵੇਂ ਸੁੱਤੇ ਨੂੰ ਜਗਾ ਲਈਏ, ਸਮਾਧੀ ਲੱਗੀ ਹੋਈ ਸੀ ਪਿਤਾ ਜੀ ਦੀ, ਜਗਾ ਲਿਆ। ਜਾਗ ਖੁੱਲ੍ਹ ਕੇ ਜਿਸ ਨਜ਼ਰ ਨਾਲ ਕਾਲੂ ਨੇ ਪੁੱਤ ਨੂੰ ਡਿੱਠਾ, ਉਹ ਪੂਰਨ ਪ੍ਰੇਮਾ ਭਗਤੀ ਦੀ ਸੀ। ਇਹ ਕੌਤਕ ਵੇਖ ਕੇ ਜੋ ਸੋਝੀ ਉਸ ਨੂੰ ਆਈ, ਉਹ ਉਸ ਦਿਨ ਵੀ ਨਹੀਂ ਸੀ ਆਈ ਜਿਸ ਦਿਨ ਉਸ ਨੂੰ ਨਾਮ ਪ੍ਰਾਪਤ ਹੋਇਆ ਸੀ। ਜਿੱਦਣ ਨਾਮ ਪ੍ਰਾਪਤ ਹੋਇਆ ਸੋਝੀ ਆਈ ਸੀ, ਪਰ ਅੱਜ ਇੰਨੀ ਸੋਝੀ ਆਈ ਆ, ਇੰਨਾ ਪ੍ਰੇਮ ਬਣ ਗਿਆ ਜਿਹੜਾ ਪਹਿਲੇ ਦਿਨ ਨਹੀਂ ਸੀ ਬਣਿਆ ਜਿੱਦਣ ਨਾਮ ਦਾ ਦਾਨ ਮਿਲਿਆ। ਅੱਜ ਕੋਈ ਕਸਰ ਬਾਕੀ ਨਹੀਂ ਰਹੀ। ਸ੍ਰੀ ਬਾਬਾ ਕਾਲੂ ਪੂਰਨ ਪ੍ਰੇਮ ਰੂਪ ਹੋ ਗਿਆ। ਹਾਂ, ਬਾਬਾ ਕਾਲੂ ਨਿਰਾ ਪ੍ਰੇਮ ਰੂਪ ਹੋ ਗਿਆ ਹੈ। ਉਸ ਨੂੰ ਗੁਰੂ ਨਾਨਕ ਦਾ ਅਸਲ ਸਰੂਪ ਦਿਸ ਪਿਆ ਹੈ। ਘਟ ਘਟ ਵਿਆਪਕ ਨਿਰੰਕਾਰ ਦਾ ਝਲਕਾਰਾ ਉਸ ਨੂੰ ਵੱਜ ਗਿਆ ਹੈ। ਹਾਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਤੇ ਉਸ ਦਰਸ਼ਨਮਈ ਸਿਮਰਨ ਵਿੱਚ ਉਹ ਆਪ ਉਜਾਲਾ ਰੂਪ ਹੋ ਗਿਆ ਹੈ। ਪੁੱਤਰ ਨੂੰ ਆਖਣ ਲੱਗਾ, ਉਹ ਥਾਂ ਡਾਢਾ ਮਿੱਠਾ ਸੀ। ਗੁਰੂ ਜੀ ਬੋਲੇ, ਅਜੇ ਵੇਲਾ ਨਹੀਂ ਆਇਆ, ਅਜੇ ਇਸ ਜਗਤ ਵਿੱਚ ਕੁਝ ਸਮਾਂ ਤੁਹਾਡਾ ਹੋਰ ਹੈ। ਸੋ ਸ੍ਰੀ ਬਾਬਾ ਕਾਲੂ ਜੀ ਹੁਣ ਰਜਾ ਦੇ ਜਾਣੂ, ਸਾਈਂ ਦੇ ਸਿਦਕ ਤੇ ਸਿਮਰਨ ਵਾਲੇ, ਪੁੱਤਰ ਦੇ ਅਸਲੇ ਦੇ ਸਿਆਣੇ ਹੋ ਕੇ ਸੁਖੀ ਹੋ ਗਏ ਹਨ। ਗੁਰੂ ਜੀ ਹੁਣ ਫੇਰ ਘਰੋਂ ਉੱਠ ਕੇ ਤਿਆਰ ਹੋ ਪਏ ਨੇ। ਹਾਂ, ਜਗਤ ਤਾਰਕ ਜੀ ਉੱਠ ਤੁਰੇ ਹਨ। ਬੱਦਲਾਂ ਨੂੰ ਬਰਫਾਨੀ ਚੋਟੀਆਂ ਆਪਣੇ ਪਾਸ ਰੱਖਣ ਲਈ ਖਿੱਚਦੀਆਂ ਨੇ। ਜਿਨ੍ਹਾਂ ਚੋਟੀਆਂ ਦੇ ਉੱਤੇ, ਪਹਾੜਾਂ ਦੀਆਂ ਚੋਟੀਆਂ ਉੱਤੇ ਬਰਫ਼ ਪਈ ਹੁੰਦੀ ਆ, ਬਰਫਾਨੀ ਚੋਟੀਆਂ, ਉਹ ਬੱਦਲਾਂ ਨੂੰ ਆਪਣੇ ਵੱਲ ਨੂੰ ਖਿੱਚਦੀਆਂ ਨੇ। ਬਿਜਲੀਆਂ ਉਹਨਾਂ ਨੂੰ ਅਸਮਾਨਾਂ ਵਿੱਚ ਸਦਾ ਰੱਖਣ ਲਈ ਲੋਚਦੀਆਂ ਹਨ, ਪਰ ਉਹਨਾਂ ਨੇ ਹਰ ਥਾਂ ਠੰਡ ਦੇਣੀ ਤੇ ਸਾਰੇ ਵਸਣਾ ਹੁੰਦਾ ਹੈ, ਇਸ ਲਈ ਉਹ ਟੁਰ ਪੈਂਦੇ ਆ। ਤਿਵੇਂ ਹੀ ਗੁਰੂ ਜੀ ਵੀ ਟੁਰ ਪਏ।
ਗੁਰੂ ਨਾਨਕ ਪ੍ਰਕਾਸ਼ ਤੇ ਬਾਲੇ ਦੀ ਸਾਖੀ ਦੱਸਦੀ ਆ ਕਿ ਇਸ ਘਟਨਾ ਦੇ ਕੁਝ ਸਮੇਂ ਬਾਅਦ ਬਾਬਾ ਕਾਲੂ ਜੀ ਸਮਾ ਗਏ ਸਨ, ਮਤਲਬ ਉਹਨਾਂ ਦਾ ਪਰਲੋਕ ਗਮਨ ਹੋ ਗਿਆ ਸੀ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਜਦੋਂ ਗੁਰੂ ਨਾਨਕ ਜੀ ਕਰਤਾਰਪੁਰ ਵਸਾ ਕੇ ਉੱਥੇ ਟਿਕ ਗਏ ਹਨ, ਤਦੋਂ ਬਾਬਾ ਕਾਲੂ ਉੱਥੇ ਆਇਆ ਹੈ ਔਰ ਉਹ ਪੂਰਨ ਗੁਰੂ ਤੇ ਅਵਤਾਰ ਮੰਨੇ ਤੇ ਟਿੱਕੇ ਗਏ ਹਨ। ਐਸਾ ਜਾਣ ਪੈਂਦਾ ਹੈ ਕਿ ਅਰਸ਼ੀ ਰਾਜ ਗੱਦੀ ਦਾ ਤਿਲਕ ਬਾਬੇ ਕਾਲੂ ਜੀ ਨੇ ਇਲਾਹੀ ਮਸਤਕ ਤੇ ਤਦੋਂ ਲਾਇਆ ਹੈ। ਇਸ ਘਟਨਾ ਦੇ ਕੁਝ ਸਮਾਂ ਮਗਰੋਂ ਬਾਬਾ ਕਾਲੂ ਜੀ ਦਾ ਸਮਾਉਣਾ ਲਿਖਿਆ ਹੋਇਆ ਹੈ। ਬਾਬਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਵੈਰਾਗੀ ਹੋਏ ਨੇ, ਪਰ ਵਿਜੋਗ ਦਾ ਰੋਣਾ ਨਹੀਂ ਰੋ ਰਹੇ। ਅੱਜ ਤੋਟ ਤੇ ਕਲੇਜੇ ਵੱਢ ਨਹੀਂ ਪੈਂਦੀ, ਅੱਜ ਕਰਮਾਂ ਤੇ ਗੁੱਸਾ ਤੇ ਪੁੱਤਰ ਤੇ ਰੋਸ ਤੇ ਰੱਬ ਦੇ ਨਾਲ ਹਨੇਰਾ ਨਹੀਂ ਆਉਂਦਾ। ਅੱਜ ਸ਼ੁਕਰ ਹੈ, ਸ਼ੁਕਰ ਵਿੱਚ ਵੈਰਾਗ ਹੈ, ਵੈਰਾਗ ਵਿੱਚ ਪ੍ਰੇਮ ਹੈ, ਰਜਾ ਉੱਤੇ ਸਿਦਕ ਹੈ ਸਵਾਦ ਵਾਲਾ। ਨੈਣ ਛਮਾ ਛਮ ਹੁੰਦੇ ਆ, ਪਰ ਰਸਦਾਇਕ ਅੱਥਰਾਂ ਭਰਦੀਆਂ ਨੇ ਜੋ ਨੈਣਾਂ ਦੇ ਵਿੱਚ ਹੀ ਸੁੱਕ ਸੁੱਕ ਜਾਂਦੀਆਂ ਨੇ। ਅੱਜ ਉਹਨਾਂ ਨੂੰ ਗੁਰੂ ਨਾਨਕ ਦਾ ਟੁਰਨਾ ਇਲਾਹੀ ਤੇ ਮਹਾਨ ਉੱਚਾ ਤਰਸ ਨਜ਼ਰੀ ਪੈਂਦਾ। ਜਗਤ ਜਲੰਦਾ ਰੋਂਦਾ, ਦੁਖੀ ਹਾਵੇ ਭਰਦਾ ਤੇ ਆਪਣੀ ਪਹਿਲੀ ਅਵਸਥਾ ਤੋਂ ਕਰੋੜਾਂ ਗੁਣਾ ਵੱਧ ਤੜਪਦਾ ਦਿਸਦਾ ਹੈ ਤੇ ਅਰਸ਼ਾਂ ਵਿੱਚ ਵਾਹਿਗੁਰੂ ਜੀ ਮਿਹਰ ਦੇ ਘਰ ਖੜੇ ਦਿਸਦੇ ਨੇ ਤੇ ਗੁਰੂ ਨਾਨਕ ਜੀ ਉਹਨਾਂ ਦੇ ਹੁਕਮ ਵਿੱਚ ਠੰਡ ਦਾ ਫੁਹਾਰਾ ਹੱਥ ਲਈ ਸਦਾ ਵਰਸਦੇ ਬੱਦਲ ਵਾਂਗੂ ਠੰਡਾ ਪਾਉਣ ਲਈ ਟੁਰੇ ਨਜ਼ਰ ਪੈਂਦੇ ਆ। ਜਦੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਜਾਂਦੇ ਹੁੰਦੇ ਸੀ ਘਰ ਛੱਡ ਕੇ ਉਦਾਸੀ ਕਰਨ, ਉਦੋਂ ਮਾਤਾ ਬਹੁਤ ਰੋਂਦੇ ਵਿਲਕਦੇ ਹੁੰਦੇ ਸੀ, ਪਿਤਾ ਵੀ ਬੜਾ ਰੋਸ ਕਰਦਾ ਹੁੰਦਾ ਸੀ। ਪਰ ਅੱਜ ਰੋ ਤਾਂ ਰਹੇ ਆ, ਪਰ ਅੱਜ ਉਹ ਰੋਣਾ ਨਹੀਂ ਰੋ ਰਹੇ ਜਿਹੜਾ ਪਹਿਲਾਂ ਰੋਂਦੇ ਸੀ। ਅੱਜ ਪ੍ਰੇਮ ਤੇ ਬੈਰਾਗ ਦਾ ਰੋਣਾ ਹੈ। ਅੱਜ ਉਹਨਾਂ ਨੂੰ ਇਹ ਗੱਲ ਨਜ਼ਰ ਆ ਗਈ ਹੈ ਕਿ ਸਾਰਾ ਜਗਤ ਬੜਾ ਦੁਖੀ ਆ, ਮੱਚ ਸੜ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਉਸ ਜਗਤ ਨੂੰ ਤਾਰਨ ਦੇ ਲਈ ਮਿਹਰਾਂ ਦੇ ਘਰ ਵਿੱਚ ਖੜੇ ਹੋਏ ਨੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਕਾਲ ਪੁਰਖ ਵਾਹਿਗੁਰੂ ਜੀ ਵੱਲੋਂ ਬਖਸ਼ੀ ਹੋਈ ਉਹ ਜਿਹੜੀ ਦਾਤ ਵੱਡੀ ਉਹਨਾਂ ਨੂੰ ਮਿਲੀ ਹੋਈ ਸੀ, ਉਹ ਦਾਤ ਲੈ ਕੇ ਹੁਕਮ ਵਿੱਚ ਠੰਡ ਦਾ ਫੁਹਾਰਾ ਲੈ ਕੇ ਆਪਦੇ ਹੱਥ ਵਿੱਚ ਜਗਤ ਨੂੰ ਸੀਤਲ ਕਰਨ ਲਈ ਤੁਰੇ। ਇਹ ਮਾਤਾ ਪਿਤਾ ਨੂੰ ਨਜ਼ਰ ਪੈਂਦੇ ਆ। ਇਹ ਹੈ ਉੱਚੇ ਜੀਵਨ ਦਾ ਲਾਭ ਜਿਸ ਤੋਂ ਜਗਤ ਸੁੱਤਾ ਪਿਆ ਹੈ। ਇਹ ਉਸ ਉੱਚ ਜੀਵਨ ਦਾ ਪ੍ਰਤਾਪ ਹੈ ਜਿਸ ਨੂੰ ਜਗਤ ਇੱਕ ਵਹਿਮ ਭਰਮ, ਕੋਈ ਲੁਕਵੇਂ ਸੰਸੇ ਵਾਲੀ ਗੱਲ ਸਮਝਦਾ ਹੈ। ਸੋ ਹੁਣ ਜਗਤ ਦੇ ਪਿਤਾ ਗੁਰੂ ਨਾਨਕ ਨੂੰ ਟੁਰਦੇ ਬਾਬਾ ਕਾਲੂ ਜੀ ਵੇਖ ਰਹੇ ਨੇ। ਚਾਹੁੰਦੇ ਤਾਂ ਹਨ ਮੇਰੇ ਪਾਸ ਰਹਿਣ, ਕਦੇ ਅੱਖੋਂ ਓਹਲੇ ਨਾ ਹੋਣ। ਅੱਗੇ ਤੋਂ ਵੱਧ ਮਨ ਲੋਚਦਾ ਹੈ ਕਿ ਸਦਾ ਹੀ ਦਿਸਣ, ਸਦਾ ਦਿਸਣ। ਪਰ ਅੱਜ ਉਹ ਜਾਣਦਾ ਹੈ ਕਿ ਮੇਰੇ ਹੁਣ ਧਿਆਨ ਵਿੱਚ ਵਸ ਗਏ ਨੇ। ਨਾਨਕ ਦਾ ਇੱਕ ਕੋਈ ਪੱਕਾ ਦੇਸ਼ ਨਹੀਂ ਹੈ। ਨਾਨਕ ਸਰਬਦੇਸ਼ੀ ਹੈ। ਨਾਨਕ ਹਰੇਕ ਹਿਰਦੇ ਵਿੱਚ ਵਸਦਾ ਹੈ। ਕਿਤੇ ਵਿਚਰਦਾ ਰਹੇ ਪਰ ਸਾਰੇ ਧਿਆਨ ਹਿਰਦਿਆਂ ਵਿੱਚ ਸਮਾਇਆ ਹੁੰਦਾ ਹੈ।
ਚਾਂਦਨੀ ਵਿੱਚ ਰੱਖਿਆ ਹਜ਼ਾਰਾਂ ਘੋੜਿਆਂ ਵਿੱਚ ਜਿਵੇਂ ਚੰਦਰਮਾ ਸਮਾਇਆ ਹੁੰਦਾ ਹੈ। ਚਾਂਦਨੀ ਵਿੱਚ ਰੱਖਿਆ ਹਜ਼ਾਰਾਂ ਘੜਿਆਂ ਵਿੱਚ ਜਿਵੇਂ ਚੰਦਰਮਾ ਸਮਾਇਆ ਹੁੰਦਾ ਹੈ। ਸੋ ਬਾਬਾ ਕਾਲੂ ਹੁਣ ਜਾਣਦਾ ਹੈ ਕਿ ਜਿਵੇਂ ਮੇਰਾ ਹਿਰਦਾ ਠਰਿਆ ਹੈ, ਤਿਵੇਂ ਹੋਰ ਤਪਦੇ ਹਿਰਦੇ ਵੀ ਠਰਨ। ਹਾਂ, ਅਸੀਂ ਆਪਣੇ ਮੋਹ ਦੀ ਕੁਰਬਾਨੀ ਕਰੀਏ ਤਾਂ ਜੋ ਜਗਤ ਠਰ ਜਾਵੇ। ਇਸ ਮਹਾ ਜੱਗ ਮਹਾ ਬਲੀਦਾਨ ਭਾਰੀ ਕੁਰਬਾਨੀ ਦੇ ਭਾਵ ਵਿੱਚ ਬਾਬਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਆਪਣੇ ਪਰਮ ਪਿਆਰੇ ਪ੍ਰਾਣਾਂ ਤੋਂ ਪਿਆਰੇ ਨੂੰ ਅੱਜ ਤੋਰ ਰਹੇ ਨੇ ਔਰ ਸੰਸਾਰ ਦੇ ਮਹਾ ਜੱਗ ਵਿੱਚ ਵਾਹਿਗੁਰੂ ਦੇ ਮਹਾਨ ਪਿਆਰ ਵਿੱਚ ਹਿੱਸਾ ਲੈ ਰਹੇ ਆ। ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਜਾਂਦੇ, ਮਾਤਾ ਪਿਤਾ ਬਹੁਤ ਸੋਗ ਕਰਦੇ, ਬੜਾ ਸੋਗ ਕਰਦੇ, ਬੜਾ ਰੋਂਦੇ, ਬਿਰਲਾਪ ਕੁਰਲਾਪ ਕਰਦੇ। ਪਰ ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਆਪ ਆਪਣੇ ਹੱਥੀਂ ਪ੍ਰੇਮ ਨਾਲ ਤੋਰ ਰਹੇ ਆ। ਇਹ ਹਨ ਅਸਰ ਉਸ ਉੱਚ ਜੀਵਨ ਦੇ ਜੋ ਗੁਰੂ ਨਾਨਕ ਲੈ ਕੇ ਆਏ ਹਨ। ਜਗਤ ਨੂੰ ਦਾਨ ਕਰਦੇ ਆ ਤੇ ਸਦਾ ਦਾਨ ਜਾਰੀ ਰਹਿਣ ਲਈ ਆਪਣੇ ਗੁਰੂ ਅੰਗਦ ਤੇ ਸਿੱਖ ਬੁੱਢੇ ਭਾਈ ਵਿੱਚ ਜਾਗ ਲਗਾ ਕੇ ਸਦਾ ਜਾਗ ਇਹ ਜਾਰੀ ਰੱਖ ਗਿਆ ਹੈ। ਉਸ ਜੀਵਨ ਵਿੱਚ ਜੀ ਉੱਠਣਾ ਸਾਡੇ ਸਾਰੇ ਸਿੱਖਾਂ ਦਾ ਕੰਮ ਹੈ। ਸਾਰੇ ਜਪੋ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇੱਕ ਦਿਨ ਇੱਕ ਬ੍ਰਾਹਮਣ ਅਚਾਰੀ ਆਇਆ, ਆਇਆ ਖੁਦਿਆਰਥ, ਤਾਂ ਆਏ ਅਸੀਲ ਬਚਨ ਕੀਤੋਸ। ਬਾਬਾ ਜੀ ਪ੍ਰਸਾਦ ਵਿੱਚ ਬੈਠਾ ਥਾ। ਤਬ ਗੁਰੂ ਆਖਿਆ, ਆਵੋ ਮਿਸਰ ਜੀ, ਪ੍ਰਸਾਦ ਤਿਆਰ ਹੈ। ਪੰਡਤ ਨੇ ਕਿਹਾ, ਮੈਂ ਇਹ ਪ੍ਰਸਾਦ ਨਹੀਂ ਖਾਂਦਾ, ਮੈਂ ਆਪਣੇ ਕਰ ਖਾਵਾਂਗਾ। ਜਬ ਹੱਥ ਪਰ ਧਰਤੀ ਉਖਣਾਂਗਾ, ਉਖਣਾਂਗਾ ਮਤਲਬ ਪੱਟਾਂਗਾ, ਹੱਥ ਪਰ ਧਰਤੀ ਪੱਟ ਕੇ ਪੰਡਤ ਜਿਹੜਾ ਸੀ ਉਹਦਾ ਕਰਮ ਧਰਮ ਐਸਾ ਸੀ, ਉਹ ਆਪ ਦੇ ਹੱਥੀਂ ਆਪ ਬਣਾ ਪਕਾ ਕੇ ਖਾਂਦਾ ਹੁੰਦਾ ਸੀ। ਅਤੇ ਚੌਂਕਾ ਦੇਵਾਂਗਾ ਅਤੇ ਜਾਏ ਕਾ ਗਿੱਠ ਧਰ ਗਿੱਠ ਪਰ ਧਰਤੀ ਉਖਣਾਂਗਾ ਤਾਂ ਚੁੱਲ੍ਹਾ ਕਰਾਂਗਾ, ਲੱਕੜੀਆਂ ਧੋਏ ਕਰ ਚਾੜਾਂਗਾ। ਇਹ ਰਸੋਈ ਦੀ ਧਰਤੀ ਕੈਸੀ ਹੈ, ਮੈਂ ਨਹੀਂ ਇਹਦਾ ਪੱਕਿਆ ਹੋਇਆ ਅੰਨ ਖਾਂਦਾ। ਤਬ ਬਾਬੇ ਆਖਿਆ, ਇਸ ਪੰਡਤ ਕੋ ਰਸੋਈ ਕੋਰੀ ਦੇਵੋ। ਤਬ ਕੱਚੀ ਰਸੋਈ ਮਿਲੀ। ਪੰਡਤ ਬਾਹਰ ਲੈ ਗਿਆ। ਕੱਚੀ ਰਸੋਈ ਦਾ ਮਤਲਬ ਵੀ ਰਸਦ ਮਿਲੀ। ਕੱਚੀ ਰਸੋਈ ਭਾਵ ਰਸਦ, ਜਿਵੇਂ ਪ੍ਰਸ਼ਾਦਾ ਰੋਟੀ ਬਣਦੀ ਹੈ ਆਟੇ ਤੋਂ, ਵੀ ਆਟਾ ਲੈ ਲਿਆ, ਰੋਟੀ ਨਹੀਂ ਲਈ, ਉਹ ਕਹਿੰਦਾ ਆਪੇ ਪਕਾਊਂਗਾ ਮੈਂ।
ਪੰਡਤ ਬਾਹਰ ਲੈ ਗਿਆ, ਜਾਏ ਲੱਗਾ ਚੌਂਕਾ ਬਣਾਉਣ, ਧਰਤੀ ਖੋਦਣ ਲੱਗ ਪਿਆ। ਜਿੱਥੇ ਧਰਤੀ ਖੋਦੇ ਉੱਥੇ ਹੱਡੀਆਂ ਨਿਕਲਣ। ਤਬ ਚਾਰ ਪਹਿਰ ਖੋਦਦਾ ਫਿਰਿਆ, ਮਤਲਬ ਬਾਰਾਂ ਘੰਟੇ ਸਾਰਾ ਦਿਨ ਹੀ ਲੰਘ ਗਿਆ ਖੋਦਦੇ ਦਾ। ਚਾਰ ਪਹਿਰ ਖੋਦਦਾ ਫਿਰਿਆ। ਜਦ ਭੁੱਖਾ ਆਜਜ਼ ਹੋਇਆ ਤਾਂ ਆਖਿਓਸ ਬਾਬੇ ਤੇ ਜਾਵਾਂ। ਜਦੋਂ ਭੁੱਖ ਨਾਲ ਬਹੁਤ ਜ਼ਿਆਦਾ ਭੁੱਖ ਲੱਗੀ, ਬੇਬਲ ਹੋ ਉੱਠਿਆ ਮਨ, ਆਪ ਹੀ ਮਨ ਵਿੱਚ ਕਹਿੰਦਾ ਵੀ ਹੁਣ ਬਾਬੇ ਦੇ ਜਾਵਾਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਪ੍ਰਸ਼ਾਦਾ ਤਿਆਰ ਹੈ, ਛਕ ਲਓ। ਤਾਂ ਆਏ ਪੈਰੀਂ ਪਿਆ, ਆਖਿਆ ਜੀਓ ਪ੍ਰਸਾਦ ਮੈਨੂੰ ਦਿਓ, ਮੈਂ ਭੁੱਖਾ ਮੋਇਆ ਹਾਂ, ਵੀ ਭੁੱਖ ਨਾਲ ਮੇਰੀ ਤਾਂ ਜਾਨ ਨਿਕਲਣ ਲੱਗੀ ਹੈ। ਤਦੋਂ ਗੁਰੂ ਆਖਿਆ, ਸੁਆਮੀ ਉਹ ਵਕਤ ਗਿਆ ਪ੍ਰਸਾਦ ਕਾ, ਵੀ ਜਿਹੜਾ ਵਕਤ ਵੇਲਾ ਸੀ ਰੋਟੀ ਪਾਣੀ ਦਾ ਉਹ ਤਾਂ ਗਿਆ ਹੁਣ, ਉਹ ਵਕਤ ਗਿਆ ਪ੍ਰਸਾਦ ਕਾ, ਪਰ ਜਾਏ ਵਾਹਿਗੁਰੂ ਕਰਕੇ ਧਰਤੀ ਖੋਦ, ਰਸੋਈ ਕਰ ਤੇ ਖਾ, ਵੀ ਵਾਹਿਗੁਰੂ ਕਹਿ ਕੇ ਧਰਤੀ ਪੱਟ। ਜਾਂ ਬ੍ਰਾਹਮਣ ਰਸੋਈ ਕਰਕੇ ਖਾ ਚੁੱਕਾ ਤਾਂ ਸਤਿਗੁਰੂ ਜੀ ਨੇ ਉਸ ਨੂੰ ਉਪਦੇਸ਼ ਦਿੱਤਾ। ਇਸ ਉਪਦੇਸ਼ ਦਾ ਸਾਰ ਬਸੰਤ ਰਾਗ ਵਿੱਚ ਪਹਿਲੇ ਮਹੱਲੇ ਦੀ ਬਾਣੀ ਵਿੱਚ ਹੈ, ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਰਬੱਤ ਸੰਗਤ ਦਾ ਧੰਨਵਾਦ। ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।